ਸਾਡਾ ਮਨ ਜਾਗਦਾ ਨਹੀਂ। ਫਿਰ ਜਿਹੜਾ ਮਨਮੁਖ ਹੈ, ਉਹ ਉਦੋਂ ਜਾਗਦਾ ਜਦੋਂ ਉਹਦਾ ਦਿੱਤਾ ਹੋਇਆ ਸਮਾਂ ਜਿਹੜਾ ਸਵਾਸਾਂ ਦਾ ਧਨ ਉਹ ਖਤਮ ਹੋ ਜਾਂਦਾ। ਉਹ ਉਦੋਂ ਫਿਰ ਜਮਾਂ ਨੂੰ ਭੇਜਿਆ ਜਾਂਦਾ ਵੀ ਜਾਓ ਉਹਨੂੰ ਲੈ ਕੇ ਆਓ, ਵੀ ਉਹਨੇ ਮਾਤ ਲੋਕ ਦੇ ਵਿੱਚ ਰਹਿ ਕੇ ਕੀ ਖੱਟਿਆ ਤੇ ਕੀ ਗਵਾਇਆ, ਕਿ ਹਿਸਾਬ ਦਾ ਵੀ। ਉਹ ਫਿਰ ਜਮ ਜਦੋਂ ਲੈਣ ਆਉਂਦੇ, ਉਹ ਦੇਖਦੇ ਵੀ ਇਹ ਸੁੱਤਾ ਪਿਆ। ਉਹ ਸੁੱਤੇ ਹੋਏ ਨੂੰ ਫਿਰ ਜਗਾਉਂਦੇ ਤੇ ਸਿਰ ਦੇ ਵਿੱਚ ਜ਼ੋਰ ਦੀ ਡੰਡਾ ਮਾਰਦੇ। ਜਿਉਂ ਹੀ ਸਿਰ ਦੇ ਵਿੱਚ ਡੰਡਾ ਵੱਜਦਾ ਹੈ ਤੇ ਫਿਰ ਇਹ ਇੱਕਦਮ ਸੁੱਤਾ ਹੋਇਆ ਉੱਠਦਾ ਹੈ। ਫਿਰ ਇਹ ਜਦੋਂ ਉੱਠਦਾ ਤੇ ਫਿਰ ਪੁੱਛਦਾ ਇੱਕਦਮ ਵੀ ਮੈਂ ਕਿੱਥੇ ਹਾਂ? ਫਿਰ ਉਹ ਜਮ ਇਹਨੂੰ ਦੱਸਦੇ ਵੀ ਤੇਰਾ ਦਿੱਤਾ ਹੋਇਆ ਜਿਹੜਾ ਸਮਾਂ ਸੀ ਉਹ ਖਤਮ ਹੋ ਗਿਆ, ਹੁਣ ਤੂੰ ਸਾਡੇ ਕੋਲ। ਫਿਰ ਇਹ ਜਮਾਂ।